ਤੋ ਜੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਡਰਾਮੇ ਕਰਨੇ ਹੁੰਦੇ ਨਾ ਜੀ 80 ਰੁਪਏ ਦੀ ਪੇਟੀ ਆਂਦੀ ਆ ਪਾਣੀ ਦੀ ਇੱਕ ਤੇ ਜੇ ਇੱਕ ਟਰੱਕ ਭਰਨਾ ਹੋਏ ਨਾ ਜੀ ਮੇਰੇ ਨਾਲ 50000 ਚ ਭਰ ਜਾਂਦਾ ਹੈਗਾ ਉਹਦੇ ਉੱਤੇ ਜਿਸ ਤਰ੍ਹਾਂ ਬਾਕੀ ਕਰ ਰਹੇ ਆ ਨਾ ਲਫਾਫਾ ਦੱਲ ਵਾਲੇ ਚਾਰ ਬਿਸਕੁਟਾਂ ਦੇ ਪੈਕੇਟ ਰੱਖ ਕੇ ਫੋਟੋ ਖਿਚਵੰਦਾ ਸੋਸ਼ਲ ਮੀਡੀਆ ਤੇ ਪਾਉਂਦਾ ਤੇ ਘਰ ਚਲੇ ਜਾਂਦੇ ਇਹ ਇਹ ਤਾਂ ਜਿਹੜਾ ਬੰਨ ਕਨੇ ਲਾਣੇ ਦੇ ਭਾਜੀ ਦੱਸੋ ਕਿਸਾਨਾਂ ਨੇ ਲਾਣੇ ਦੇ ਬੰਨ ਜਾਂ ਸੁਖਵੀਰ ਸਿੰਘ ਬਾਦਲ ਨੇ ਲਾਣੇ ਦੇ ਬੰਨ ਬੰਨ ਸਰਕਾਰ ਨੇ ਲਾਣੇ ਤੇ ਏਡਾ ਸਰਕਾਰ ਦਾ ਫੇਲਿਅਰ ਆ ਵੀ ਉਹ ਬੰਨ ਵਿਚਾਰੇ ਕਿਸਾਨ ਲੜ ਰਹੇ ਆ ਸਾਰੀ ਦਿਨ ਰਾਤ ਉੱਥੇ ਰਹਿੰਦੇ ਆ ਉਹਨਾਂ ਨੂੰ ਜੀਸੀਬੀ ਦੀਆਂ ਲੋੜਾਂ ਉਹਨਾਂ ਨੂੰ ਤੇਲ ਦੀ ਲੋੜਾਂ ਉਹਨਾਂ ਨੂੰ ਰਾਸ਼ਨ ਦੀ ਲੋੜਾਂ ਉਹਨਾਂ ਨੂੰ ਪੈਸੇ ਦੀ ਲੋੜਾਂ ਇਹ ਪ੍ਰੋਵਾਈਡ ਕਰਨਾ ਕਿਹਦੀ ਜ਼ਿੰਮੇਵਾਰੀ ਆ ਸਰਕਾਰ ਦੀ ਜ਼ਿੰਮੇਵਾਰੀ ਆ ਨਾ ਜੀ ਜੇ ਸਰਦਾਰ ਸੁਖਵੀਰ ਸਿੰਘ ਬਾਦਲ ਆਪਣੇ ਵਿਜਨ ਤੋਂ ਸੋਚ ਕੇ ਉੱਥੇ ਤੇਲ ਖਰੀਦ ਕੇ ਭੇਜ ਰਹੇ ਆ ਸਾਰਾ ਕੁਝ ਖਰੀਦ ਕੇ ਭੇਜ ਰਹੇ ਆ ਤੇ ਜਿਹੜਾ ਆ ਲਫਾਫੇ ਵਾਲਾ ਦਲ ਹਣ ਤਾਂ ਨਾ ਵੀ ਇੱਕ ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਆਹ ਜਿਹੜਾ ਪੰਗੋੜਾ ਜਿਹਾ ਦਲ ਬਣਿਆ ਨਾ ਜੀ ਇਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਾ ਦਿਓ ਇੱਕ ਤਾਂ ਇਹਨਾਂ ਨੇ ਨਾਂ ਦੇ ਦਿਆ ਵੀ ਸ਼੍ਰੋਮਣੀ ਅਕਾਲੀ ਦਲ ਸਰਜੀਤ ਆ ਪੁਨਰਨ ਸਭਾ ਦੇ ਥੋੜੇ ਦਿਨ ਅੱਜ ਹਟ ਜਾਣਾ ਜੇ ਆ 10 ਕਰੋੜ ਰੁਪਇਆ ਹਰਪ੍ਰੀਤ ਜੀ ਦੀ ਝੋਲੀ 'ਚ ਪਾ ਦੇ ਫਿਰ ਸਰਜੀਤ ਰਖੜਾ ਹੋ ਜਾਊਗਾ ਨਾ ਵੀ ਇਹਨਾਂ ਜੀ ਆ ਜਿਹੜਾ ਸਰਜੀਤ ਰਖੜਾ ਦਾਲਾ ਨਾ ਜੀ ਇਹਦਾ ਨਾਂ ਲਿਖਿਆ ਕਰੋ ਕਿਉਂਕਿ ਲੋਕਾਂ ਦੇ ਪੈਟਰੋਲ ਤੋਂ ਚੱਲਦਾ ਹੈ ਕੱਜ ਅੱਜਕੱਲ ਆਪਨੇ ਦੀ ਜਿ ਪੈਟਰੋਲ ਪਾਇਆ ਵਾ ਤੇ ਦੋ ਅਖਬਾਰਾਂ ਤੇ ਇਥੇ ਚੈਨਲਾਂ ਸਪੋਕਸਮੈਨ ਵਰਗੇ ਉਹਨਾਂ ਨੂੰ ਪੈਟਰੋਲ ਪਾਇਆ ਹੋਇਆ ਤੇ ਇਹਨਾਂ ਦਾ ਕੰਮ ਆ ਸ਼ਰੋਮਣੀ ਅਕਾਲੀ ਦਰ ਨੂੰ ਗਾਲਾਂ ਕੱਢਣਾ ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰਨਾ ਵੀ ਤੁਹਾਡਾ ਕੋਈ ਵਿਜ਼ਨ ਪੰਜਾਬ ਪ੍ਰਤੀ ਥੋੜੀ ਆ ਤੁਸੀਂ ਕੋਈ ਸੜਕ ਥੋੜੀ ਬਣਾਣੀ ਆ ਪੰਜਾਬ ਦੀ ਤੁਸੀਂ ਬੱਚਿਆਂ ਨੂੰ ਰੁਜ਼ਗਾਰ ਥੋੜੀ ਦੇਣਾ ਤੁਹਾਡਾ ਪਲਾਨਨ ਕੋਈ ਗਰੀਬ ਦੀ ਸੋਸ਼ਲ ਵੈਲਫੇਅਰ ਸਕੀਮਾਂ ਆ ਰੁਜ਼ਗਾਰ ਥੋੜੀ ਆ ਤੁਹਾਡਾ ਤਾਂ ਇੱਕੋ ਇੱਕ ਏਜੰਡਾ ਸੁਖਵੀਰ ਸਿੰਘ ਬਾਦਲ ਨੂੰ ਗਾਲਾਂ ਕੱਢਣਾ ਸੋ ਕੱਲਾ ਸੁਖਵੀਰ ਬਾਦਲ ਜੀ ਨੇ ਕੱਲਾ ਡੀਜ਼ਲ ਥੋੜੀ ਦੇ ਆ ਜੀ ਜਾਂ ਕੱਲੇ ਪੈਸੇ ਥੋੜੀ ਦੇ ਆ ਕਾਲ ਸੈਂਟਰ ਚੱਲ ਰਿਹਾ ਹੈਗਾ ਹੁਣ ਇੱਕ ਦਿਨ ਇੱਕ ਪਿੰਡ ਦਾ ਉੱਥੇ ਢਰਾਮ ਸਿੰਘ ਵਾਲਾ ਉੱਥੋਂ ਇੱਕ ਵੀਡੀਓ ਪਈ ਵੀ ਜੇ ਸਰਦਾਰ ਸੁਖਵੀਰ ਸਿੰਘ ਬਾਦਲ ਤੱਕ ਸਾਡੀ ਇਹ ਵੀਡੀਓ ਪਹੁੰਚ ਕਰਦੇ ਹੋ ਉਹੀ ਸਾਡੀ ਮਦਦ ਕਰ ਸਕਦਾ ਸਰਕਾਰ ਤਾਂ ਭੱਜ ਗਈ ਵੀਡੀਓ ਦੀ ਉਹ ਵੀਡੀਓ ਵੀ ਮੈਂ ਤੁਹਾਨੂੰ ਸੁਣਾਵਾ ਦਿਆਂਗਾ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਯੂਥ ਦੇ ਬੰਦਿਆਂ ਦੀ ਡਿਊਟੀ ਲਈ ਵੀ ਇਹਨਾਂ ਕੋਲ ਪਹੁੰਚੋ ਜਦੋਂ ਵੀਡੀਓ ਆਈ ਕਾਲ ਸੈਂਟਰ ਨੇ ਕੱਢ ਕੇ ਭੇਜੀ ਉਹ ਬੰਦੇ ਉੱਥੇ ਗਏ ਉਹਨਾਂ ਨੇ ਵੀਡੀਓ ਕਾਲ ਕਰੀ ਕਰਵਾਈ ਸੁਖਵੀਰ ਜੀ ਨੂੰ ਵੀਡੀਓ ਕਾਲ ਕਰਾਈ ਤੇ ਸੁਖਵੀਰ ਬਾਦਲ ਜੀ ਅਗਲੇ ਦਿਨ ਉੱਥੇ ਆਪ ਗਏ ਜਾ ਕੇ ਉੱਥੇ ਮਦਦ ਪੂਰੀ ਪਚਾ ਕੇ ਆਏ ਰਾਮ ਸਿੰਘ ਵਾਲਾ ਪਿੰਡ ਦਾ ਨਾਗ ਤੁਸੀਂ ਦੱਸੋ ਕਿਹੜੇ ਸੋਸ਼ਲ ਮੀਡੀਆ ਤੇ ਅਸੀਂ ਦਿਖਾਇਆ ਕਿਉਂਕਿ ਸੋਚਤੀ ਵੀ ਆਰ ਗਰੀਬਾਂ ਦੀ ਮਦਦ ਕਰਨੀ ਇੱਕ ਦਿਨ ਮੈਂ ਤੁਹਾਨੂੰ ਹੋਰ ਦੱਸਾਂ ਜੀ ਇੱਕ ਬੀਬੀ ਦਾ ਫੋਨ ਆਇਆ 2 ਵਜੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਕੈਨੇਡਾ ਤੋਂ ਬੀਆ ਚਮਕੌਰ ਸਾਹਿਬ ਉੱਥੇ ਬੰਦ ਤੇ ਲੋੜ ਆ ਜੀ ਤੁਸੀਂ ਸ ਮਦਦ ਕਰੋ ਉਹਨਾਂ ਨੇ ਸੁਖਵੀਰ ਜੀ ਨੂੰ ਵੀ ਫੋਨ ਕਰਿਆ ਤੇ ਚੰਨੀ ਨੂੰ ਵੀ ਫੋਨ ਕਰਿਆ ਤੇ ਸੁਖਵੀਰ ਬਾਦਲ ਦੀ ਔਰ ਬੀਬੀ ਵੀ ਕਾਂਗਰਸੀ ਤੇ ਜਿਹੜੇ ਬੰਨ ਲਾ ਰਹੇ ਉੱਥੇ ਸਰਪੰਚ ਵੀ ਕਾਂਗਰਸੀ ਸੁਖਵੀਰ ਬਾਦਲ ਜੀ ਸਵੇਰੇ ਉੱਥੇ ਡੀਜ਼ਲ ਤੇ ਪੈਸੇ ਲੈ ਕੇ ਪਹੁੰਚ ਗਏ ਉਹਨਾਂ ਦੀ ਮਦਦ ਕਰਿਆ ਤੇ ਸੋਸ਼ਲ ਮੀਡੀਆ 'ਤੇ ਆਹੀ ਆ ਲਫਾਫੇ ਆਲੇ ਤੇ ਆ ਮਾਨ ਸਾਹਿਬ ਦੀ ਟੀਮ ਜਿਹੜੇ ਬੇਕਾਰ ਹੋਏ ਮਤਲਬ ਫੇਲ ਹੋਏ ਜਿੰਨਾ ਕਰਕੇ ਹੜਾਏ ਉੱਥੇ ਕਹਿ ਰਹੇ ਜੀ ਆਪਣੇ ਬੰਦਿਆਂ ਨੂੰ ਪੈਸੇ ਦੇਗੇ ਬਾਜੋ ਸਰਪੰਚ ਨੇ ਦੱਸਿਆ ਵੀ ਮੈਂ ਕਾਂਗਰਸੀ ਸਰਪੰਚ ਆ ਜੇ ਤੁਸੀਂ ਮੈਨੂੰ ਬਾਰ-ਬਾਰ ਕਹੋਗੇ ਮੈਂ ਮੰਨ ਗਿਆ ਵੀ ਮੈਂ ਕਾਲੀਓ ਬਣ ਜਾਊਗਾ ਕਾਂਗਰਸੀ ਸਰਪੰਚ ਨੂੰ ਪੈਸੇ ਦੇ ਕੇ ਆਹ ਹਾਲਾ ਪਿੱਲਾ ਇਹ ਥੋੜੀ ਕਿਸ਼ਤੀਆਂ ਦੀ ਡਿਮਾਂਡ ਕਿੰਨੀਆਂ ਦੀ ਆਈਆਂ ਅਸੀਂ 8 10 ਜਗ੍ਹਾ ਤਾਂ ਕਿਸ਼ਤੀਆਂ ਭੇਜੀਆਂ ਕਿਸ਼ਤੀ ਇੱਕ ਦਿਨ ਤੇ ਆ ਜਾਂਦੀ ਹੈ ਜੀ ਆਰਡਰ ਕਰੇ ਬੰਬੇ ਤੋਂ ਕਿਸ਼ਤੀਆਂ ਆਈਆਂ ਆ ਮੇਰੇ ਦਫ਼ਤਰ 'ਚ ਹੁਣ ਵੀ ਇੱਕ ਪਈ ਆ ਨਵੀਂ ਕਿਸ਼ਤੀ ਕੱਲ ਮੈਨੂੰ ਪਤਾ ਲੱਗਿਆ ਉੱਥੇ ਭੇਜਣੀ ਆ ਉਹ ਮੰਗਾਈ ਹੋਈ ਆ